ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਇੱਕ ਵੱਜ ਗਿਆ ਆ ਤੇ ਆਪਾਂ ਲੱਗੇ ਆ ਜੀ ਰੋਟੀ ਬਣਾਉਣ। ਤੇ ਆਟਾ ਥੋੜਾ ਜਿਹਾ ਪਿਆ ਦੋ ਚੌਂ ਪੇੜਿਆਂ ਦਾ ਤੇ ਫੇਰ ਥੋੜਾ ਘੱਟ ਸੀਗਾ, ਇਸ ਕਰਕੇ ਮੈਂ ਕਿਹਾ ਚੱਲ ਸ਼ਾਮ ਲਈ ਵੀ ਹੁਣ ਗੁੰਨ ਹੀ ਲੈਂਦੇ ਆ। ਤੇ ਸਮਰ ਦੇ ਪਾਪਾ ਵੀ ਆਉਣ ਵਾਲੇ ਹੋਣੇ ਆ ਬਸ, ਤੇ ਨਾਲ ਹੀ ਫਿਰ ਗਰਮ ਗਰਮ ਬਣਾ ਕੇ ਖਾ ਲਵਾਂਗੇ। ਸਮਰ ਬਾਹਰ ਖੇਲਦਾ ਪਿਆ ਆ। ਧੁੱਪ ਵੀ ਨਿਕਲੀ ਸੀਗੀ, ਹੁਣ ਫੇਰ ਮਿੰਨਾ ਮਿੰਨੀ ਜੀ ਹੋਈ ਜਾਂਦੀ ਧੁੱਪ। ਤੇ ਚਲੋ ਉਦਾਂ ਨਿੱਘ ਜਿਹਾ ਤਾਂ ਹੈਗਾ ਆ ਤੇ ਕੱਪੜੇ ਵਗੈਰਾ ਆਪਣੇ ਸੁੱਕ ਜੂਗੇ। ਮੈਂ ਅੱਜ ਸੂਟ ਸੀਂਦੀ ਪਈ ਸੀਗੀ ਪਹਿਲਾਂ ਤੇ ਜੈਂਪ ਸਲਵਾਰ ਸੀ ਹੋ ਗਈ ਸੀਗੀ ਤੇ ਜੈਂਪਰ ਦੀ ਉਹ ਫਿਟਿੰਗ ਦੇ ਨਿਸ਼ਾਨ ਜੇ ਲਗਾ ਲਏ ਆ ਤੇ ਬਸ ਉਹ ਸੀਣਾ ਲਾਉਣ ਵਾਲੀਆਂ ਰਹਿੰਦੀਆਂ ਆ ਤੇ ਉਹ ਵੀ ਮੈਂ ਪੂਰਾ ਕਰਕੇ ਤੇ ਦੇ ਦੇਈਏ ਤਾਂ ਵਿਹਲੇ ਹੋਈਏ, ਫਿਰ ਆਪਣੇ ਸੀਂਦੇ ਆ। ਸਾਨੂੰ ਹੁਣ ਜੀ ਵਿਆਹ ਆਉਣ ਆਉਣ ਵਾਲਾ ਆ ਤੇ ਅਗਲੇ ਮਹੀਨੇ ਦੀ ਪੰਦਰਾਂ ਤਰੀਕ ਦਾ ਆ, ਸਾਡੇ ਮਾਮੇ ਹੁਣਾਂ ਦੀ ਕੁੜੀ ਦਾ ਵਿਆਹ ਆ ਇੱਧਰੋਂ ਤੇ ਉੱਥੇ ਅਸੀਂ ਜਾਣਾ ਆ ਤੇ ਉਹਦੀ ਤਿਆਰੀ ਤਿਊਰੀ ਹੁਣ ਕਰਦੇ ਪਏ ਆ। ਕੱਲ੍ਹ ਨੂੰ ਜੇ ਸਮਰ ਦੇ ਪਾਪਾ ਦਾ ਟਾਈਮ ਹੋਇਆ ਤੇ ਫਿਰ ਅਸੀਂ ਜਾਣਾ ਆ ਜਲੰਧਰ ਨੂੰ। ਜਲੰਧਰੋਂ ਲਿਆਉਣੀ ਆ ਮਸ਼ੀਨ, ਅਮਰੇਲਾ ਅਮਰੇਲਾ ਮਸ਼ੀਨ ਲੈ ਕੇ ਆਉਣੀ ਆ, ਸਿਲਾਈ ਮਸ਼ੀਨ। ਤੇ ਦੇਖਦੇ ਆ ਜਲੰਧਰ ਜਾਂਦੇ ਆ ਜਾਂ ਮੰਮੀ ਹੁਣਾਂ ਵੱਲ ਜਾਂਦੇ ਆ ਲੁਧਿਆਣੇ ਵੱਲ ਨੂੰ, ਉਹ ਹੁਣ ਦੇਖੋ ਕੱਲ੍ਹ ਨੂੰ ਪਤਾ ਲੱਗੂਗਾ। ਚਲੋ ਜੀ, ਮੈਂ ਆਟਾ ਗੁੰਨ ਲਵਾਂ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਕਾਲੀ ਕਾਲੀ ਚ ਡਿੱਗ ਗਿਆ। ਝੂਟੇ ਲੈਣ ਲੱਗਾ ਆ। ਸਮਰ ਦੇ ਪਾਪਾ ਚੱਲੇ ਸੀਗੇ ਰੋਟੀ ਖਾ ਕੇ ਤੇ ਮੂਹਰੇ ਹੀ ਬੈਠਾ ਆ ਸਮਰ। ਹਾਂਜੀ ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਤੇ ਅਸੀਂ ਚੱਲੇ ਸੀਗੇ, ਮੈਂ ਥਰੈਡਿੰਗ ਕਰਾਉਣ ਜਾਣਾ ਸੀ। ਮੈਂ ਕਿਹਾ ਚੱਲ ਪਿੰਡੇ ਕਰਾ ਆਉਂਦੇ ਆ ਤੇ ਉਹ ਕਰਾਉਣ ਚੱਲੇ ਸੀਗੇ ਅਸੀਂ। ਸਮਰ ਵੀ ਇੱਧਰ ਤੇ ਕੱਪੜੇ ਬਦਲਤੇ ਨੇ, ਗੰਦੇ ਬਹੁਤ ਕੀਤੇ ਹੋਏ ਸੀਗੇ ਤੇ ਹੁਣ ਅਸੀਂ ਚੱਲੇ ਹਾਂ। ਹਾਂਜੀ ਪੁੱਤ, ਆਹੋ ਟੈ ਆਹੋ ਟੈਂਕੀ ਭਰ ਗਈ, ਆਹੋ ਮੈਨੂੰ ਪਤਾ ਆ। ਦਾਦੀ ਨੂੰ ਦੱਸ ਦੇ। ਦਾਦੀ ਨਕੀ ਨਕੀ ਨਕੀ।
ਅੱਛਾ ਮੰਮਾ ਚੱਕਰੋ
ਸਾਡੀ ਗਲੀ ਦੇਖੋ ਕਿੰਨੀ ਸੋਹਣੀ ਆ।
ਹੈਂ
ਮੈਂ ਕਿਹਾ ਸਾਡੀ ਗਲੀ ਦੇਖੋ ਕਿੰਨੀ ਸੋਹਣੀ ਆ, ਫੁੱਲ ਫੁੱਲਾਂ ਵਾਲੀ।
ਉਹ ਆ ਤੂੰ ਸਾਨੂੰ ਸਾਡੀ ਗਲੀ ਸਾਡੀ ਕਮਾਦ ਵਾਲੀ ਗਲੀ ਹੈ ਨਾ ਬਈ।
ਹਾਂ, ਦੋਨਾਂ ਪਾਸੇ ਹੀ ਕਮਾਦ ਆ। ਹੈਂ, ਕੀ ਕਹਿੰਦਾ ਆ?
ਹੁਣ ਤੇ ਮੇਰਾ ਪੁੱਤ ਤੁਰ ਕੇ ਚੱਲਦਾ ਤੇ ਮੰਮਾ ਮੈਂ ਤੁਰ ਕੇ ਚੱਲਦਾ।
ਹਾਂ, ਇਹਨੂੰ ਅਸੀਂ ਇਹ ਨਾ ਕਹਿਤਾ, ਉਹਦੇ ਕਾਕੇ ਤੁਰਦੇ ਆ ਭਾਜੀ ਸਾਰੇ। ਉਦਣ ਜਿੱਦਣ ਵਿਆਹ ਗਏ ਸੀ ਤੇ ਇਹ ਤੁਰਨ ਲੱਗ ਪਿਆ ਸੀ, ਨਹੀਂ ਤਾਂ ਕਹਿ ਦਿੰਦਾ ਸੀ ਚੱਕ ਕੇ ਤੁਰੋ।
ਹਾਂ, ਉਹ ਪਤੀ ਦੇਖਣੀ ਆ, ਉਹ ਤੀਵੀਂ ਆਉਂਦੀ ਆ।
ਸਾਡਾ ਪਿੰਡੋਂ ਬਾਹਰ ਘਰ ਆ, ਦੂਰ ਆ ਪਿੰਡ ਚ ਘਰ ਆ, ਉੱਥੇ ਚੱਲੇ ਆ।
ਉਹ ਉਹ ਆ ਗਿਆ, ਗੱਡੀ ਆਉਂਦੀ ਤੀਵੀਂ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤੂੰ ਅੱਜ ਥੱਕ ਗਿਆ ਨਾ ਤੁਰ ਤੁਰ ਕੇ। ਪਾਪਾ, ਓਏ ਪਾਪਾ,
ਸਮਰ ਘਟਾ ਰਿਹਾ ਲੱਤਾਂ, ਇਹ ਤੁਰ ਕੇ ਆਇਆ ਸਾਰੀ ਵਾਟ ਤਾਂ ਕਰਕੇ
ਮੇਰੇ ਪੁੱਤ ਥੱਕ ਗਿਆ ਅੱਜ। ਹੂੰ ਹੂੰ ਮੇਰੇ ਲੱਜ ਹੂੰ ਹੂੰ
ਥੱਕ ਗਿਆ, ਪਿੰਡ ਨੂੰ ਗਿਆ।
ਹੂੰ
ਹਾਂਜੀ, ਟਾਈਮ ਸਾਢੇ ਕੁ ਚਾਰ ਹੋ ਗਏ ਆ ਤੇ ਤੇ ਪੌਣੇ ਪੰਜ ਹੋ ਗਏ। ਦਾਲ ਬਣਾਉਣੀ ਆ ਅੱਜ ਮੋਠਾਂ ਦੀ ਤੇ ਰੱਖਦੇ ਆ ਮਾੜੀ ਜਿਹੀ, ਅਸੀਂ ਕਿਹਾ ਰੈਸਟ ਕਰ ਲਈਏ, ਥੱਕ ਹੋ ਗਏ ਆ, ਤੁਰ ਕੇ ਗਈਆਂ ਸੀਗੀਆਂ ਪਿੰਡ ਨੂੰ, ਇਸ ਕਰਕੇ।
ਹੂੰ ਹੂੰ ਤਾ ਈਦਾ ਈਦਾ।
ਸਮਰ ਸਾਡਾ ਬਹੁਤ ਕਹਿਣਾ ਮੰਨਦਾ ਆ। ਇਹ ਪੁੱਤ ਸਾਡਾ ਏਦਾਂ ਸਵੇਰੇ ਕੋਟੀ ਖਿੱਚੀ ਆਉਂਦਾ ਸੀ, ਉਹ ਤਾਂ ਹੀ ਲਿਬੜ ਗਈ।
ਤੇ ਮਿੱਟੀ ਆ
ਮੈਂ ਝਾੜੀ ਵੀ, ਪਰ ਉਹ ਫਿਰ ਗਿੱਲੀ ਗਿੱਲੀ ਜਿਹੀ ਕਰਕੇ ਲਈ ਨੀ।
ਨਹੀਂ ਆਇਆ ਮੇਰਾ ਪੁੱਤ। ਹਾਏ, ਬਹੁਤ ਕੰਮ ਕਰਦਾ, ਬਹੁਤ ਕੰਮ ਕਰਦਾ।
ਆਪਣੀ ਵੀ ਜਰਾਬ ਲਿਆਇਆ, ਆਪਣੀਆਂ ਵੀ ਜਰਾਬਾਂ ਲਿਆਇਆ ਚੱਕ ਕੇ।
ਆਏ ਹਾਏ, ਬਹੁਤ ਕੰਮ ਕਰਦਾ ਭਾਈ। ਹਾਏ, ਬਹੁਤ ਕੰਮ ਕਰਦਾ। ਉਹ ਤੇ ਤਾਈ ਕੋਠੇ ਤੇ ਚੜੀ ਆ ਸਮਰੋ।
ਹਾਂਜੀ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਸਮਰ ਆਟਾ ਕਰਨ ਲੱਗਾ ਆ, ਫੱਟੇ ਤੇ ਫੱਟੇ ਰੱਖ ਕੇ, ਤੇ ਮੈਂ ਦਾਲ ਰੱਖ ਦਿੱਤੀ, ਧਰ ਦਿੱਤੀ ਸੀਗੀ।
ਅੱਲਾ
ਤੇ ਹੁਣ ਮੈਂ ਕਿਹਾ ਜੇ ਛੇ ਵੱਜੇ ਆ, ਸਾਢੇ ਕੁ ਛੇ ਵਜੇ ਰੋਟੀ ਬਣਾਉਂਦੇ ਆ।
ਮੈਂ ਜੋ।
ਤਾਂ ਫਿਰ ਪਾਪਾ ਵੀ ਨਹੀਂ ਅਜੇ ਆਏ। ਕੱਪੜੇ ਵਗੈਰਾ ਮੈਂ ਲਾਹ ਕੇ ਰੱਖ ਲਏ ਆ ਤੇ ਇਹਨਾਂ ਦੀਆਂ ਤੈਹਾਂ ਹੁਣ ਮੈਂ ਬਾਅਦ ਚੋਂ ਲਾਉਂਗੀ। ਤੇ ਮੈਂ ਕਿਹਾ ਮੈਂ ਹੁਣ ਸੀਨ ਲਵਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਆਹ ਰਹਿੰਦਾ ਆ ਜੈਂਪਰ ਦਾ ਕੰਮ, ਤੇ ਇਹ ਮੈਂ ਕਿਹਾ ਕਰ ਲਵਾਂ, ਤੇ ਰਾਤ ਨੂੰ ਫਿਰ ਮੈਂ ਰਜਾਈ 'ਚ ਬਹਿ ਕੇ ਤਰਪਾਈ ਕਰ ਲੂੰਗੀ। ਤੇ ਉਹ ਅਸੀਂ ਪਿੰਡ ਨੂੰ ਚੱਲ ਗਈਆਂ ਸੀ ਨਾ ਥਰੈਡਿੰਗ ਕਰਾਉਣ, ਤੇ ਉਹਦੇ ਕਰਕੇ ਫਿਰ ਮੁੜ ਕੇ ਮੇਰਾ ਟਾਈਮ ਨਹੀਂ ਲੱਗਾ। ਦੁਪਹਿਰੇ ਫਿਰ ਰੋਟੀ ਬਣਾਈ ਸੀਗੀ ਦੁਪਹਿਰਾ, ਇਸ ਕਰਕੇ ਫਿਰ ਬਾਅਦ 'ਚੋਂ ਉਹਨੇ ਥਰੈਡਿੰਗ ਕਰਾਉਣ ਚੱਲ ਗਈਆਂ। ਜੀ ਲਓ ਜੀ, ਟਾਈਮ ਹੋ ਗਿਆ ਪੌਣੇ ਦਸ ਤੇ ਮੈਂ ਥੋੜ੍ਹਾ ਜਿਹਾ ਤਰਪਾਈ ਕੀਤਾ ਜੈਂਪਰ, ਤੇ ਰੋਟੀ ਪਾਣੀ ਵੀ ਆਪਾਂ ਖਾ ਲਿਆ ਸੀਗਾ ਟਾਈਮ ਨਾਲ ਹੀ। ਤੇ ਭਾਂਡੇ ਵਗੈਰਾ ਧੋ ਕੇ ਫਿਰ ਮੈਂ ਤਰਪਾਈ ਕਰਨ ਲੱਗ ਪਈ। ਸਮਰ ਸੌਂ ਗਿਆ ਆ। ਤੇ ਅੱਜ ਧੁੱਪ ਬਹੁਤ ਜ਼ਿਆਦਾ ਤੇਜ਼ ਨਿਕਲੀ ਸੀ, ਬਹੁਤ ਜ਼ਿਆਦਾ ਤਿੱਖੀ ਸੀਗੀ, ਤੇ ਇੱਦਾਂ ਲੱਗਦਾ ਸੀ ਜਿੱਦਾਂ ਗਰ ਗਰਮੀਆਂ ਵਾਲੇ ਦਿਨ ਹੁੰਦੇ ਆ, ਗਰਮੀ ਲੱਗਦੀ ਸੀ ਬਹੁਤ ਜ਼ਿਆਦਾ, ਤੇ ਬਹੁਤ ਤੇਜ਼ ਧੁੱਪ ਸੀਗੀ ਅੱਜ। ਵਧੀਆ ਸੀਗਾ ਦਿਨ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।